ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਭਗਵੰਤ ਮਾਨ ਸਰਕਾਰ ਰੋਜ਼ ਨਵਾਂ ਫੈਸਲਾ ਲੈਂਦੀ ਹੈ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਬਿਹਤਰ ਹੁੰਦੀ ਹੈ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਹੁੰਦਾ ਹੈ। ਨਿੱਤ ਨਵੀਂ ਤੋਂ ਨਵੀਂ ਗੱਲ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਪਹਿਲਾਂ ਕਦੇ ਹੋਇਆ ਹੀ ਨਹੀਂ। ਆ 10 ਲੱਖ ਵਾਲਾ ਬੀਮਾ ਆਇਆ, ਬੀਮਾ ਸਕੀਮ ਆਈ ਹੈ, ਕਦੇ ਹੋਇਆ ਸੀ ਪਹਿਲਾਂ? ਇਹ ਬੀਮਾ ਸਕੀਮ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਬਚਾਉਣ 'ਚ ਅਹਿਮ ਭੂਮਿਕਾ ਨਿਭਾਊਗੀ। ਇਹ ਬੀਮਾ ਸਕੀਮ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਕਰੂਗੀ, ਜਾਨਾਂ ਬਚ ਸਕਣਗੀਆਂ ਤੇ ਜਿਹੜਾ ਬਿਮਾਰੀਆਂ ਤੇ ਪੈਸਾ ਲੱਗਦਾ ਸੀਗਾ, ਹਸਪਤਾਲਾਂ 'ਚ ਜਾਂਦਾ ਸੀਗਾ, ਹੁਣ ਉਹ ਲੋਕ ਕਿਤੇ ਹੋਰ ਵਰਤ ਸਕਣਗੇ। ਸਾਰਾ ਬੀੜਾ ਪੰਜਾਬ ਸਰਕਾਰ ਨੇ ਚੱਕਿਆ। ਪਰ ਅੱਜ ਜਿਹੜੀ ਹੁਣ ਮੈਂ ਗੱਲ ਕਰਨੀ ਹੈ, ਜਿਹੜਾ ਅੱਜ ਫੈਸਲਾ ਆਇਆ, ਜਿਹੜਾ ਲੋਕਲ ਬਾਡੀ ਮਿਨਿਸਟਰ ਹੈ, ਉਹਦੇ ਵੱਲੋਂ ਫੈਸਲਾ ਆਇਆ। ਫੈਸਲਾ ਕੀ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਥਾਣਿਆਂ ਦੇ ਵਿੱਚ ਜਾਂ ਹੋਰ ਕਈਆਂ ਥਾਵਾਂ ਤੇ ਸਕ੍ਰੈਪ ਮੋਟਰਸਾਈਕਲ ਜਾਂ ਵਹੀਕਲ ਖੜੇ ਆ, ਉਹ ਯਾਰਡ ਬਣੇ ਹੋਏ ਆ ਥਾਣਿਆਂ ਦੇ ਵਿੱਚ, ਗਲੀ ਸੜੀ ਜਾਂਦੇ ਆ, ਉਹਨਾਂ ਨੂੰ ਜਗਾਹ ਲੱਗੀ ਜਾਂਦੀ ਹੈ, ਖਰਾਬ ਹੋਈ ਜਾਂਦੇ ਆ, ਕਈਆਂ ਕਈਆਂ ਸਾਲਾਂ, 10-10 ਸਾਲ ਹੋ ਗਏ, 20-20 ਸਾਲ ਹੋ ਗਏ ਉੱਥੇ ਖੜੇ ਆ। ਪੰਜਾਬ ਸਰਕਾਰ ਨੇ ਸੋਚਿਆ ਕਿ 75,000 ਮੋਟਰਸਾਈਕਲ ਹੈ ਜਿਹੜਾ, ਵਹੀਕਲ ਹੈ ਜਿਹੜਾ, ਇਹ ਪੰਜਾਬ ਦੇ ਸਾਰੇ ਥਾਣਿਆਂ ਦੇ ਵਿੱਚੋਂ 30 ਦਿਨਾਂ ਦੇ ਵਿੱਚ ਵਿੱਚ ਪਾਸੇ ਭੇਜ ਦਿੱਤਾ ਜਾਊਗਾ। ਇਹ ਬਹੁਤ ਵੱਡਾ ਫੈਸਲਾ। ਇਹ ਕਿਉਂ ਫੈਸਲਾ ਲਿਆ ਗਿਆ? ਕਿ ਪੰਜਾਬ ਦੇ ਸ਼ਹਿਰਾਂ ਨੂੰ ਸੋਹਣਾ ਬਣਾਇਆ ਜਾਵੇ, ਪੰਜਾਬ ਦੇ ਸ਼ਹਿਰਾਂ ਨੂੰ ਵਿਸ਼ਵ ਪੱਧਰ ਦਾ ਬਣਾਇਆ ਜਾਵੇ, ਪੰਜਾਬ ਦੇ ਸ਼ਹਿਰਾਂ 'ਚ ਟ੍ਰੈਫਿਕ ਘਟਾਈ ਜਾਵੇ, ਥਾਣਿਆਂ 'ਚੋਂ ਜਾਂ ਸਰਕਾਰੀ ਦਫ਼ਤਰਾਂ 'ਚੋਂ ਜਿਹੜੀ ਸਾਫ਼ ਸਫਾਈ ਮੁਹਿੰਮ ਹੈ ਉਹ ਚਲਾਈ ਜਾਵੇ, ਉਹਨਾਂ ਨੂੰ ਸੁੰਦਰ ਬਣਾਇਆ ਜਾਵੇ, ਦੇਖਣ ਨੂੰ ਚੰਗਾ ਲੱਗੇ। ਹੁਣ ਜੋ ਥਾਣੇ ਜਾਂਦੇ ਹਾਂ ਆਪਾਂ, ਸਾਰੇ ਪਾਸੇ ਸਕ੍ਰੈਪ 'ਚ ਮੋਟਰਸਾਈਕਲ ਗਲੀ ਜਾਂਦੇ ਆ, ਸੜੀ ਜਾਂਦੇ ਆ, ਗੱਡੀਆਂ ਖੜੀਆਂ ਗਲ ਚੁੱਕੀਆਂ, ਉਹ ਖੜੀਆਂ ਹੁੰਦੀਆਂ। ਪਰ ਆਹ ਜਿਹੜਾ ਫੈਸਲਾ ਆਇਆ ਨਾ, ਇਹ ਵਾਕਈ ਕਾਬਲੇ ਤਾਰੀਫ ਆ ਮਾਨ ਸਾਹਿਬ ਦਾ। ਇਹ ਇੱਕ ਯਾਰਡ ਬਣਾਇਆ ਜਾਊਗਾ, ਉਸ ਯਾਰਡ ਦੇ ਵਿੱਚ ਸਾਰੇ ਵਹੀਕਲ ਰੱਖੇ ਜਾਣਗੇ। ਹਾਂ, ਇਹਦੇ ਨਾਲ ਇੱਕ ਹੋਰ ਚੀਜ਼ ਹੋਊਗੀ, ਇੱਕ ਟੀਮ ਗਠਿਤ ਕੀਤੀ ਜਾਊਗੀ, ਉਹ 'ਚ ਲੋਕਲ ਮਿਊਨਿਸਪਲ ਕਮੇਟੀ ਵੀ ਹੋਊਗੀ, ਹੋਰ ਸਿਵਲ ਅਧਿਕਾਰੀ ਵੀ ਹੋਣਗੇ, ਥਾਣੇ ਵਾਲੇ ਅਧਿਕਾਰੀ ਵੀ ਹੋਣਗੇ। ਉਹ ਸਾਰੇ ਮਿਲ ਕੇ ਇੱਕ ਕਮੇਟੀ ਬਣਾਉਣਗੇ, ਸਾਰੇ ਜਿਹੜੇ ਵਹੀਕਲ ਖੜੇ ਉਹਨਾਂ ਨੂੰ ਆਇਡੈਂਟੀਫਾਈ ਕਰਨਗੇ ਤੇ ਫਿਰ ਇਹ ਪਬਲਿਕ ਕਰਨਗੇ। ਕੋਈ ਵੀ ਬੰਦਾ ਜਿਹਦਾ ਵਹੀਕਲ ਗੁਆਚਿਆ ਹੋਊਗਾ, ਜਾਣਕਾਰੀ ਸ਼ੇਅਰ ਕਰਕੇ ਉਹ ਲੈ ਸਕਦਾ, ਕਾਨੂੰਨੀ ਕਾਰਵਾਈ ਕਰਕੇ ਬਹੁਤ ਸਾਰੇ ਲੋਕਾਂ ਦੇ ਮੋਟਰਸਾਈਕਲ ਲੱਭਣਗੇ, ਕਿਉਂਕਿ ਇਹ ਜਾਣਕਾਰੀਆਂ ਨਸ਼ਰ ਨਹੀਂ ਹੋ ਰਹੀਆਂ ਜ਼ਿਆਦਾ। ਪੰਜਾਬ ਸਰਕਾਰ ਦਾ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ ਹੈ, ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਨਾਲ ਜਿਹੜੇ ਉਪਰਾਲੇ ਹੋ ਰਹੇ ਆ, ਪਹਿਲਾਂ ਨਹੀਂ ਹੋਏ ਸੀ ਕਦੇ। ਇਸੇ ਕਰਕੇ ਅਸੀਂ ਕਹਿੰਦੇ ਆ ਕਿ ਮਾਨ ਸਾਹਿਬ ਦਾ ਸਹਿਯੋਗ ਕਰੋ ਤੇ ਨਿੱਤ ਨਵਾਂ ਫੈਸਲਾ ਲੈ ਕੇ ਆਉਂਦੀ ਹੈ। ਜਿਵੇਂ ਕਹਿੰਦੇ ਨਾ, ਬਦਲਾਅ ਸੱਚਮੁੱਚ ਦੇ ਵਿੱਚ ਬਦਲਿਆ ਹੋਇਆ ਫੈਸਲਾ ਆਉਂਦਾ ਕੋਈ, ਜਿਹੜੀਆਂ ਪਹਿਲਾਂ ਸਰਕਾਰਾਂ ਨਹੀਂ ਲੈ ਸਕਦੀਆਂ ਸੀਗੀਆਂ। ਹਜੇ ਤੁਸੀਂ ਹੋਰ ਦੇਖਦੇ ਜਾਓ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਆਉਣੇ ਆ ਪੰਜਾਬ ਸਰਕਾਰ ਵੱਲੋਂ। ਆ ਜਿਹੜਾ ਸਾਲ ਬਚਿਆ ਹੈ, ਫੈਸਲੇ ਕਰਨੇ ਆ। ਇਹਨਾਂ ਫੈਸਲਿਆਂ ਦੇ ਜ਼ਰੀਏ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਆਊਗੀ। ਸੋ ਸਾਰੇ ਤੁਸੀਂ ਉਡੀਕ ਕਰੋ।
ਕਦੋਂ ਨਵਾਂ ਫੈਸਲਾ ਆ ਜਾਂਦਾ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ, ਕਦੋਂ ਨਵਾਂ ਫੈਸਲਾ ਆ ਜਾਂਦਾ ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ ਦੇਣ ਦਾ। ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਹੀ ਕਰ ਰਹੀ ਹੈ, ਇਹੀ ਕਰ ਸਕਦੀ ਸੀ, ਉਹੀ ਕਰ ਰਹੀ ਹੈ। ਪਹਿਲਾਂ ਵਾਲੀਆਂ ਸਰਕਾਰਾਂ ਤੋਂ ਆਪਦੇ ਢਿੱਡ ਭਰੇ ਆ, ਕਿਸੇ ਦੇ ਲਈ ਕੁਛ ਨਹੀਂ ਸਰਿਆ, ਲੋਕਾਂ ਦੇ ਲਈ ਕੁਛ ਨਹੀਂ ਸਰਿਆ। ਇਹ ਸਰਕਾਰ ਹੈ ਜਿਹੜਾ ਨਿੱਤ ਨਵਾਂ ਫੈਸਲਾ ਆ ਰਹੀ ਹੈ। ਇਹਦਾ ਫੈਸਲੇ ਦਾ ਅਸਰ ਆਮ ਲੋਕਾਂ ਤੇ ਵੀ ਹੈ, ਅਫਸਰਾਂ ਤੇ ਵੀ ਹੈ, ਅਧਿਕਾਰੀਆਂ ਤੇ ਵੀ ਹੈ, ਮੁਲਾਜ਼ਮਾਂ ਤੇ ਵੀ ਹੈ ਤੇ ਪੰਜਾਬ ਦੇ ਬੱਚੇ ਬੱਚੇ ਤੇ ਹੈ। ਬਹੁਤ ਬਹੁਤ ਧੰਨਵਾਦ।